ਕਿੰਨਾ ਥਾਂ ਤੁਹਾਡਾ ਕਣਕ ਦਾ ਸੜਿਆ ਸੀ?
ਆਪਣੇ ਢਾਈ ਕਿੱਲੇ ਸੀਗੇ ਜੀ, ਉਹ ਚੋਂ ਦੋ ਕਿੱਲੇ ਦਾ ਸੜ ਗਏ ਜੀ ਅਤੇ ਅੱਧਾ ਕਿੱਲਾ ਰਹਿ ਗਿਆ ਸੀ, ਉਹ ਕੁਛ ਵਾਹ ਤੀ ਵੀ ਅੱਗ ਬੁਝਾਉਣ ਦੇ ਕਰਕੇ ਕੁਛ ਕਿਵੇਂ ਕੁਛ ਜਾਣ ਜਾਣ ਕੇ ਢਾਈ ਦਾ ਢਾਈ ਹੋਈ ਨੁਕਸਾਨ ਹੋ ਗਿਆ।
ਹੂੰ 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 ਜਿਹੜੀ ਉਹ ਜ਼ਮੀਨ ਹੈ, ਉਹ ਤੁਹਾਡੀ ਆਪਦੀ ਹੈ ਜਾਂ ਉਹ ਠੇਕੇ ਤੇ ਹੈ?
ਨਹੀਂ, ਠੇਕੇ 'ਤੇ ਹੈ ਜੀ, ਅੱਸੀ ਹਜ਼ਾਰ ਨੂੰ ਕਿੱਲਾ ਠੇਕਾ ਬਸ, ਅਤੇ ਜਾਣੀ ਕਿ ਵੀ ਅੱਸੀ ਦੋ ਲੱਖ ਦਾ ਨਾ ਠੇਕਾ ਹੀ ਹੈ ਸਾਲ ਦਾ ਜੀ, ਸਮਝ ਲਓ।
ਹੂੰ ਹੂੰ
ਹੂੰ।
ਜਦੋਂ ਅ, ਜਦੋਂ ਇਹ ਅੱਗ ਲੱਗਦੀ ਹੈ, ਅੱਗ ਲੱਗਣ ਤੋਂ ਬਾਅਦ ਕੁਛ ਵੀਡੀਓ ਬਣਦੀਆਂ ਹੈ ਇੱਥੋਂ ਦੀਆਂ ਇੱਕ ਦੋ ਪਰਿਵਾਰਾਂ ਦੀਆਂ, ਜਿਹੜੀਆਂ ਵੀਡੀਓ ਬਹੁਤ ਵਾਇਰਲ ਹੋ ਜਾਂਦੀਆਂ ਹੈ। ਸਮਾਜ ਸੇਵਾ ਅ, ਜਿਹੜੇ ਅ, ਦੇ ਨਾਲ ਜੁੜੇ ਆ ਲੋਕ, ਉਹ ਉਸ ਪਰਿਵਾਰ ਦੀ ਮਦਦ ਦੀ ਜਿਹੜੀ ਹੈਗੀ ਹੈ ਅ, ਵੱਡੀ ਅ, ਜਿਹੜੇ ਆਪਦਾ ਦਿਲ ਕਰਦੇ ਹੈ, ਦਿਖਾਉਂਦੇ ਹੈ। ਉਸ ਤੋਂ ਬਾਅਦ ਅ, ਤੁਹਾਡੀ ਕੋਈ ਇਸ ਤਰ੍ਹਾਂ ਦੀ ਕੋਈ ਖਬਰਸਾਰ ਲੈਣ ਵਾਸਤੇ ਕੋਈ ਪਹੁੰਚਿਆ?
ਨਹੀਂ, ਕੋਈ ਨਹੀਂ ਪਹੁੰਚਿਆ ਜੀ। ਮ- ਪ੍ਰਸ਼ਾਸਨ ਆਇਆ ਸੀ, ਪਟਵਾਰੀ ਸਾਹਿਬ ਆਏ ਸੀ, ਉਹ ਲੈ ਕੇ ਕੇਰਾਂ ਐਸ ਡੀ ਐਮ ਸਾਹਿਬ ਵੀ ਆਏ ਸੀ, ਉਹਨੇ ਮ- ਬਣਦਾ ਮੁਆਵਜ਼ਾ ਅਸੀਂ ਤਾਂ ਦਵਾਵਾਂਗੇ, ਪਰ ਲਿਖਤੀ ਰੂਪ 'ਚ ਕਰਕੇ ਚਲੇ ਗਏ ਅਤੇ ਉਦੋਂ ਬਾਅਦ ਜੀ ਕੋਈ ਕਾਰਵਾਈ ਨਹੀਂ ਹੋਈ।
ਹੂੰ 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 ਕੋਈ ਸਮਾਜ ਸੇਵੀ, ਕੋਈ ਦਾਨੀ ਪਰਿਵਾਰ ਪਹੁੰਚਿਆ?
ਨਹੀਂ, ਹੋਰ ਕੋਈ ਨਹੀਂ ਪਹੁੰਚਿਆ ਜੀ, ਬਸ ਉਹ ਇੱਕ ਬਾਬਾ ਜੀ ਆਏ ਸੀ, ਇੱਕ ਖਡੂਰ ਸਾਹਿਬ ਤੋਂ ਆਏ ਸੀ ਗੁ- ਗੁਰੂ ਘਰ ਤੋਂ, ਬਸ ਦੋ ਪਹੁੰਚੇ ਜੀ ਬਸ, ਹੋਰ ਨਹੀਂ ਕੋਈ ਆਇਆ।
ਹੂੰ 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 ਕੋਈ ਅ, ਕੋਈ ਨਹੀਂ ਭੈਣ ਜੀ, ਮਨ ਨਾ ਭਰੋ। ਜਿਹੜੀ ਜਿਹੜੀ ਕੁਦਰਤੀ ਆਫਤ ਹੈ, ਉਹ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ ਗੀ।
ਹਾਂ, ਪਹਿਲਾਂ ਤਾਂ ਬੇਟੇ ਦੀ ਜਨ ਯਾਦ ਆ ਗਈ ਬਹੁਤ। ਪਹਿਲਾਂ ਤਾਂ ਬੇਟਾ ਵੇਖ ਲਾ ਅੱਗ 'ਚ ਫੂਕਿਆ, ਉਹਦੀ ਅੱਗ ਸੇਕੀ, ਹੁਣ ਫਸਲ ਦੀ ਅੱਗ ਸੇਕ ਕੇ ਘਰੇ ਬਹਿ ਗਏ, ਕੋਈ ਸਾਨੂੰ ਸੁੱਝਿਆ ਨਹੀਂ ਜੀ।
ਹੂੰ ਹੂੰ
ਸਾਨੂੰ ਤਾਂ ਉੱਥੋਂ ਚੱਕ ਕੇ ਲਿਆਂਦੇ, ਘਰੇ ਆ ਕੇ ਫਿਰ ਟੀਕੇ ਟੂਕੇ ਲਵਾਏ, ਹੁਣ ਮਾੜੇ ਜਿਹੇ ਹੌਸਲੇ ਅੱਜ ਜੀ ਮਾੜੇ ਮੋਟੇ ਹੋਏ ਆ।
ਹੂੰ ਹੂੰ
ਸਾਨੂੰ ਕੋਈ ਹੋਸ਼ ਨਹੀਂ ਸੀਗਾ ਸਾਨੂੰ ਜਦੋਂ ਅਸੀਂ ਅੱਗ ਸੇਕੀ ਫਸਲ ਦੀ, ਪਹਿਲਾਂ ਬੇਟੇ ਦੀ ਅੱਗ ਸੇਕ ਕੇ ਵੇਖ ਲੈ ਤਾਂ ਮਾੜੇ ਜਿਹੇ ਉੱਠੇ ਸੀਗੇ ਵੀ ਚੱਲ ਫਸਲ ਹੋ ਜੂਗੀ, ਵੀ ਚੱਲ ਫੇਰ ਆਹ ਕਰ ਦਿਆਂਗੇ, ਤੇ ਸਾਡਾ ਕੋਈ ਵੀ ਨਹੀਂ ਆਹ ਹੁੰਦਾ ਗਾ ਹੱਲ।
ਹੂੰ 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 ਕੋਈ ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ ਕਿ ਪਰਿਵਾਰ ਦੀ ਬਾਂਹ ਫੜੋ, ਸਾਡੀ ਬਾਂਹ ਫੜ ਲਓ?
ਹਾਂਜੀ ਹਾਂਜੀ, ਬਾਂਹ ਫੜ ਲਓ ਪਰਿਵਾਰ ਦੀ, ਸਾਡੀ ਤਾਂ ਬਹੁਤ ਮਦਦ ਹੋ ਜੂਗੀ, ਜਾਂ ਸਾਡਾ ਹੌਸਲਾ ਵੱਧ ਜੂਗਾ ਇੰਨੇ ਨਾਲ ਹੀ ਤੇ ਜੱਗ 'ਤੇ ਚੱਲ ਸਾਡਾ ਜੱਗ 'ਤੇ ਮੇਰੇ ਮਾਲਕ ਦਾ ਰਹਿ ਜੂਗਾ, ਮੇਰੇ ਬ- ਬੱਚੇ ਦਾ ਰਹਿ ਜੂਗਾ, ਪਰਿਵਾਰ ਅਸੀਂ ਤੁਰ ਪਾਂਗੇ ਗਾਹਾਂ, ਜੇ ਮਦਦ ਕਿਤੇ ਦੀ ਮਿਲ ਪੂਗੀ ਤਾਂ ਸਾਵਾ ਸਿਰ।
ਪੰਜਾਬ ਦੇ ਵਿੱਚ ਪਿਛਲੇ ਦਿਨਾਂ 'ਚ ਜਿਵੇਂ ਵੱਡੀ ਪੱਧਰ ਤੇ ਅੱਗਾਂ ਲੱਗੀਆਂ, ਅੱਗਾਂ ਲੱਗਣ ਦਾ ਕਾਰਨ ਹਾਲੇ ਤੱਕ ਜਿਹੜਾ ਅਧੂਰਾ ਹੈ। ਹਜੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਅੱਗਾਂ ਕਿਵੇਂ ਲੱਗੀਆਂ, ਕੀ ਕਾਰਨ ਉਹਦੇ ਬਣੇ ਆ। ਇਹਦੇ ਤੇ ਬੜੇ ਸਵਾਲ ਨੇ ਜਿਹੜੇ ਉਹ ਮੀਡੀਆ ਦੇ ਵਿੱਚ ਉੱਠ ਰਹੇ ਨੇ ਕਿ ਅੱਗਾਂ ਲੱਗਣ ਦੇ ਕੀ ਕਾਰਨ ਨੇ। ਕੁਦਰਤੀ ਆਫਤਾਵਾਂ ਦੇ ਨਾਲ ਨਿਪਟਣ ਦੇ ਲਈ ਸਰਕਾਰ ਵੱਲੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਦਿੱਤੀਆਂ ਗਈਆਂ, ਪਰ ਜ਼ਿਆਦਾਤਰ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਤੱਕ ਉਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਘਟਨਾ ਸਥਾਨ ਤੱਕ ਪਹੁੰਚਦੀਆਂ ਨੇ, ਉਦੋਂ ਤੱਕ ਲੋਕਾਂ ਵੱਲੋਂ ਅੱਗ 'ਤੇ ਕਾਬੂ ਪਾ ਲਿਆ ਜਾਂਦਾ ਹੈ। ਦੂਰ ਹੋਣ ਕਾਰਨ ਉਹ ਗੱਡੀਆਂ ਵੀ ਕਿਤੇ ਨਾ ਕਿਤੇ ਕਾਰਗਰ ਸਿੱਧ ਨਹੀਂ ਹੋ ਰਹੀਆਂ, ਸਮਾਂ ਲੱਗ ਜਾਂਦਾ ਹੈ, ਜਾਂ ਉਹ ਇੱਥੋਂ ਤੱਕ ਵੀ ਕੁਝ ਲੋਕਾਂ ਨੇ ਕਿਹਾ ਕਿ ਉਹ ਗੱਡੀਆਂ ਸਿਰਫ ਚਿੱਟਾ ਹਾਥੀ ਬਣ ਕੇ ਰਹਿ ਗਈਆਂ ਨੇ। ਪਿਛਲੇ ਦਿਨੀ moga ਜ਼ਿਲ੍ਹੇ ਦੇ ਵਿੱਚ ਜਿਹੜੇ ਵੱਖ-ਵੱਖ ਥਾਈਂ ਅੱਗ ਦੀਆਂ ਕਈ ਘਟਨਾਵਾਂ ਵਾਪਰੀਆਂ, ਜਿਨ੍ਹਾਂ ਦੇ ਵਿੱਚ ਪਿੰਡ mari Mustafa ਦੇ ਵਿੱਚ ਲਗਭਗ ਵੀਹ ਏਕੜ ਦੇ ਕਰੀਬ ਜਿਹੜੀ ਕਣਕ ਹੈ ਖੜ੍ਹੀ, ਉਹ ਸੜ ਕੇ ਸੁਆਹ ਹੋ ਗਈ। ਸਿਰਫ ਕਣਕ ਹੀ ਸੜ ਕੇ ਸੁਆਹ ਨਹੀਂ ਹੋਈ, ਉਸ ਕਣਕ ਦੇ ਨਾਲ ਕਈ ਗਰੀਬ ਪਰਿਵਾਰਾਂ ਦੇ ਜਿਹੜੇ ਸੁਪਨੇ ਵੀ ਹੈ ਉਹ ਵੀ ਸੜ ਕੇ ਰਾਖ ਹੋਏ। ਅੱਜ ਜਿਹੜੇ ਪਰਿਵਾਰ ਦੇ ਵਿੱਚ ਅਸੀਂ ਪਹੁੰਚੇ ਹਾਂ, ਉਸ ਪਰਿਵਾਰ ਦੀ ਵਿੱਥਿਆ ਅਣਦੇਖੀ ਕਿਤੇ ਨਾ ਕਿਤੇ ਰਹੀ ਹੈ। ਜਿਹੜੀ ਅੱਜ ਅਸੀਂ ਗੱਲ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਪਰਦੇ ਦੇ ਪਿੱਛੇ ਰਹਿ ਗਈ। ਬੇਸ਼ੱਕ ਮੀਡੀਆ ਕਰਮੀ ਇੱਥੇ ਬੜੇ ਆਏ, ਉਹਨਾਂ ਨੇ ਜਿਹੜੀ ਇੱਥੋਂ ਦੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਪਰਿਵਾਰਾਂ ਦੀ ਅੱਜ ਅਸੀਂ ਗਰਾਊਂਡ ਲੈਵਲ 'ਤੇ ਗੱਲ ਕਰਨ ਲੱਗੇ ਹਾਂ, ਉਹ ਵਿਚਾਰੇ ਗਰੀਬ ਪਰਿਵਾਰ ਅੱਜ ਤੱਕ ਅਣਦੇਖੀ ਦਾ ਸ਼ਿਕਾਰ ਹੋਏ ਰਹੇ। ਸੋ ਉਹਨਾਂ ਪਰਿਵਾਰਾਂ ਦੀ ਗੱਲ ਰੱਖਣ ਦੇ ਲਈ ਅਸੀਂ ਅੱਜ ਇੱਥੇ ਪਹੁੰਚੇ ਹਾਂ mari Mustafa ਦੇ ਵਿੱਚ। ਸਭ ਤੋਂ ਪਹਿਲਾਂ ਬੇਨਤੀ ਕਰ ਦਈਏ ਦਰਸ਼ਕਾਂ ਨੂੰ, ਆਪਣੇ ਵੱਲੋਂ ਬੇਨਤੀ ਜ਼ਰੂਰ ਕਰਾਂਗੇ ਕਿ ਇਸ ਵੀਡੀਓ ਨੂੰ ਆਪਣਾ ਨੈਤਿਕ ਫਰਜ਼, ਆਪਣੀ ਜ਼ਿੰਮੇਵਾਰੀ ਸਮਝ ਕੇ ਵੀਡੀਓ ਨੂੰ ਸ਼ਰੀ ਜਿਹੜੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜੀ ਪਰਿਵਾਰਾਂ ਦੀ ਇਹਨਾਂ ਦੀ ਮਦਦ ਕਰਨੀ ਹੈ, ਉਹ ਤੁਹਾਡੇ ਇੱਕ ਸ਼ੇਅਰ ਦੇ ਨਾਲ ਜਿਹੜੀ ਇਸ ਪਰਿਵਾਰਾਂ ਦੀ ਜਿਹੜੀ ਆਰਥਿਕ ਨੁਕਸਾਨ ਹੋਇਆ ਉਹ ਜ਼ਰੂਰ ਕਿਤੇ ਨਾ ਕਿਤੇ ਉਹ ਪੂਰਾ ਹੋ ਸਕਦਾ। ਗੱਲਬਾਤ ਕਰਨ ਤੋਂ ਪਹਿਲਾਂ ਘਰ ਦੇ ਹਾਲਾਤ ਜ਼ਰੂਰ ਦਿਖਾ ਦੇਵਾਂਗੇ ਤੁਹਾਨੂੰ, ਕਿਉਂਕਿ ਗਰੀਬ ਪਰਿਵਾਰ ਹੈ। ਪਿਛਲੇ ਸਮੇਂ ਦਰਮਿਆਨ ਵੀ ਜਿਹੜੀਆਂ ਘਟਨਾਵਾਂ ਦਾ ਸ਼ਿਕਾਰ ਰਿਹਾ ਪਰਿਵਾਰ, ਹੁਣ ਜਿਹੜੀ ਲਗਭਗ ਠੇਕੇ 'ਤੇ ਜ਼ਮੀਨ ਲੈ ਕੇ ਇਹ ਪਰਿਵਾਰ ਨੇ ਜਿਹੜੇ ਆਪਣੇ ਸੁਪਨੇ ਸੰਜੋਏ ਸੀਗੇ, ਉਸ ਪਰਿਵਾਰ 'ਤੇ ਫਿਰ ਜਿਹੜੀ ਕੁਦਰਤ ਦੀ ਆਫਤ ਵਾਪਰੀ ਹੈ। ਪਰਿਵਾਰ ਬਾਰੇ ਜਾਣਕਾਰੀ ਗੱਲਬਾਤ ਕਰਦੇ ਹਾਂ ਕਿ ਅੱਜ ਤੱਕ ਉਹਨਾਂ ਦੇ ਨਾਲ ਕਿਸੇ ਸਮਾਜ ਸੇਵੀ ਨੇ, ਕਿਸੇ ਹੋਰ ਦਾਨੀ ਸੱਜਣ ਨੇ, ਕਿਉਂਕਿ ਘਟਨਾ ਕਿਸੇ ਦੇ ਨਾਲ ਵੀ ਵਾਪਰ ਸਕਦੀ ਹੈ ਅ, ਸਕਦੀ ਹੈ, ਉਹ ਅਮੀਰ ਵੀ ਹੋ ਸਕਦਾ ਤੇ ਉਹ ਗਰੀਬ ਵੀ ਹੋ ਸਕਦਾ ਹੈ। ਗੱਲਬਾਤ ਕਰਕੇ ਪੁੱਛਦੇ ਹਾਂ ਕਿੰਨਾ ਨੁਕਸਾਨ ਹੋਇਆ ਹੈ, ਕੀ ਅ, ਜਿਹੜੀ ਹੁਣ ਤੱਕ ਦੀ ਅ, ਕੋਈ ਸਮਾਜ ਸੇਵੀ ਇਹਨਾਂ ਤੱਕ ਪਹੁੰਚ ਕੀਤੀ ਜਾਂ ਨਹੀਂ ਪੀ- ਅ, ਜਿਹੜੀ ਗੱਲ ਹੋਈ। ਅ, ਬਾਈ ਜੀ, ਕੀ ਅ, ਨਾਮ ਤੁਹਾਡਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ।
ਹਾਂਜੀ।
ਜਿਹੜੀ ਤੁਹਾਡੀ ਜਿਹੜੀ mari Mustafa ਦੇ ਵਿੱਚ ਅ, ਲਗਭਗ ਜਦੋਂ ਅੱਗ ਲੱਗਦੀ ਹੈ, ਕਿੰਨੇ ਕੁ ਏਕੜ ਹੈ ਜਿਹੜੇ mari Mustafa ਦੇ ਵਿੱਚ ਉਸ ਦਿਨ ਸੜੇ ਸੀ?
ਹਾਂਜੀ, ਵੀਹ ਏਕੜ ਸ- ਲਗਭਗ ਹੈ ਜੀ।
ਵੀਹ ਏਕੜ ਦੇ।
ਹਾਂਜੀ।
ਤੁਹਾਡੀ ਜਿਹੜੀ ਜ਼ਮੀਨ ਹੈ ਉਹ ਅ, ਜਿਹੜੀ ਅ, ਕਿੰਨਾ ਥਾਂ ਤੁਹਾਡਾ ਕਣਕ ਦਾ ਸੜਿਆ ਸੀ?
ਆਪਣੇ ਢਾਈ ਕਿੱਲੇ ਸੀਗੇ ਜੀ, ਉਹ ਚੋਂ ਦੋ ਕਿੱਲੇ ਦਾ ਸੜ ਗਏ ਜੀ ਤੇ ਅੱਧਾ ਕਿੱਲਾ ਰਹਿ ਗਿਆ ਸੀ, ਉਹ ਕੁਛ ਵਾਹ ਤੀ ਵੀ ਅੱਗ ਬੁਝਾਉਣ ਦੇ ਕਰਕੇ ਕੁਛ ਕਿਵੇਂ ਕੁਛ ਜਾਣ ਜਾਣ ਕੇ ਢਾਈ ਦਾ ਢਾਈ ਦਾ ਵੀ ਨੁਕਸਾਨ ਹੋ ਗਿਆ।
ਹੂੰ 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 ਜਿਹੜੀ ਉਹ ਜ਼ਮੀਨ ਹੈ ਉਹ ਤੁਹਾਡੀ ਆਪਦੀ ਹੈ ਜਾਂ ਉਹ ਠੇਕੇ ਤੇ ਹੈ?
ਨਹੀਂ, ਠੇਕੇ ਤੇ ਹੈ ਜੀ, ਅੱਸੀ ਹਜ਼ਾਰ ਨੂੰ ਕਿੱਲਾ ਠੇਕਾ।
ਹੂੰ
ਬਸ, ਤੇ ਜਾਣੀ ਕਿ ਵੀ ਅਮ, ਅੱਸੀ ਦੋ ਲੱਖ ਦਾ ਨਾ ਠੇਕਾ ਹੀ ਹੈ ਸਾਲ ਦਾ ਜੀ, ਸਮਝ ਲਓ।
ਹੂੰ
ਹੂੰ।
ਜਦੋਂ ਅ, ਜਦੋਂ ਇਹ ਅੱਗ ਲੱਗਦੀ ਹੈ, ਅੱਗ ਲੱਗਣ ਤੋਂ ਬਾਅਦ ਕੁਛ ਵੀਡੀਓ ਬਣਦੀਆਂ ਹੈ ਇੱਥੋਂ ਦੀਆਂ ਇੱਕ ਦੋ ਪਰਿਵਾਰਾਂ ਦੀਆਂ, ਜਿਹੜੀਆਂ ਵੀਡੀਓ ਬਹੁਤ ਵਾਇਰਲ ਹੋ ਜਾਂਦੀਆਂ ਹੈ। ਸਮਾਜ ਸੇਵਾ ਅ, ਜਿਹੜੇ ਅ, ਦੇ ਨਾਲ ਜੁੜੇ ਆ ਲੋਕ, ਉਹ ਉਸ ਪਰਿਵਾਰ ਦੀ ਮਦਦ ਦੀ ਅ, ਜਿਹੜੀ ਹੈਗੀ ਹੈ ਅ, ਵੱਡੀ ਅ, ਜਿਹੜੇ ਆਪਦਾ ਦਿਲ ਕਰਦੇ ਹੈ, ਦਿਖਾਉਂਦੇ ਹੈ। ਉਸ ਤੋਂ ਬਾਅਦ ਅ, ਤੁਹਾਡੀ ਕੋਈ ਇਸ ਤਰ੍ਹਾਂ ਦੀ ਕੋਈ ਖਬਰਸਾਰ ਲੈਣ ਵਾਸਤੇ ਕੋਈ ਪਹੁੰਚਿਆ?
ਨਹੀਂ, ਕੋਈ ਨਹੀਂ ਪਹੁੰਚਿਆ ਜੀ। ਮ- ਮ- ਪ੍ਰਸ਼ਾਸਨ ਆਇਆ ਸੀ, ਪਟਵਾਰੀ ਸਾਹਿਬ ਆਏ ਸੀ, ਉਹ ਲੈ ਗਏ ਕਿਰਾਂ, ਐਸਡੀਐਮ ਸਾਹਿਬ ਵੀ ਆਏ ਸੀ, ਉਹਦੇ ਮ- ਬਣਦਾ ਮੁਆਵਜ਼ਾ ਅਸੀਂ ਤਾਂ ਦਵਾਵਾਂਗੇ, ਪਰ ਲਿਖਤੀ ਰੂਪ 'ਚ ਕਰਕੇ ਚਲੇ ਗਏ ਤੇ ਉਦੋਂ ਬਾਅਦ ਇਹ ਕੋਈ ਕਾਰਵਾਈ ਨਹੀਂ ਹੋਈ।
ਹੂੰ। ਹੂੰ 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 ਅ, ਜਿਹੜੀਆਂ ਖਬਰਾਂ ਮੀਡੀਆ ਦੇ ਵਿੱਚ ਚੱਲਦੀਆਂ ਰਹੀਆਂ ਹੈ, ਅ, ਜਦੋਂ ਅ, ਜਿਹੜੀਆਂ ਇਹ ਵੀਡੀਓ ਵਾਇਰਲ ਹੁੰਦੀਆਂ, ਵਾਇਰਲ ਹੋਣ ਤੋਂ ਬਾਅਦ ਅ, ਕਈ ਸਮਾਜ ਸੇਵੀ ਜਿਹੜੇ ਇਸ ਖੇਤਰ ਦੇ ਵਿੱਚ ਆਏ, ਅ, ਜਿਨ੍ਹਾਂ ਨੇ ਅ, ਇਹ ਪਤਾ ਲੱਗਾ ਕਿ ਕੋਈ ਦੋ ਏਕੜ ਜਿਹੜੀ ਜ਼ਮੀਨ ਇੱਥੇ ਅ, ਸੜਦੀ ਹੈ, ਉਸ ਪਰਿਵਾਰ ਦੀ ਵੀਡੀਓ ਵਾਇਰਲ ਹੁੰਦੀਆਂ, ਕਿਉਂਕਿ ਜਿਹੜੀ ਉਹਦੀ ਲੜਕੀ ਹੈ ਤੇ ਉਹ ਪਿਤਾ ਹੈ, ਜਦੋਂ ਉਸ ਅ, ਜ਼ਮੀਨ ਦੇ ਵਿੱਚ ਖੜ੍ਹ ਕੇ ਧਾਹਾਂ ਮਾਰਦੇ ਨੇ ਤਾਂ ਉਹਨਾਂ ਦੀਆਂ ਵੀਡੀਓ ਕਾਫੀ ਵਾਇਰਲ ਹੋ ਜਾਂਦੀਆਂ।
ਹਾਂਜੀ ਹਾਂਜੀ।
ਇਹ ਵੀ ਪਤਾ ਲੱਗਾ, ਕਿਉਂਕਿ ਅੱਜ ਸਵੇਰੇ ਜਿਹੜੀ ਉਹਨਾਂ ਦੀ ਵੀਡੀਓ ਸਾਡੇ ਤੱਕ ਪਹੁੰਚੀ ਸੀ, ਉਹਦੇ ਵਿੱਚ ਅ, ਪਰਿਵਾਰ ਨੇ ਇਹ ਵੀ ਕਿਹਾ ਸੀਗਾ ਕਿ ਸਾਡੀ ਜਿਹੜੀ ਮਦਦ ਹੈ ਉਹ ਬਹੁਤ ਹੋ ਗਈ ਹੈ, ਹੁਣ ਜਿਹੜੇ ਸਮਾਜ ਸੇਵੀ ਹੈ, ਦਾਨੀ ਪਰਿਵਾਰ ਹੈ, ਹੋਰ ਪਰਿਵਾਰਾਂ ਦੀ ਮਦਦ ਕਰਨ। ਤੁਹਾਡੇ ਤੱਕ ਕੋਈ ਹਜੇ ਤੱਕ ਅ, ਜਿਹੜੀ ਹੁਣ ਤੱਕ ਕੋਈ ਸਮਾਜ ਸੇਵੀ, ਕੋਈ ਦਾਨੀ ਪਰਿਵਾਰ ਪਹੁੰਚਿਆ?
ਨਹੀਂ, ਹੋਰ ਕੋਈ ਨਹੀਂ ਪਹੁੰਚਿਆ ਜੀ, ਬਸ ਉਹ ਇੱਕ ਬਾਬਾ ਜੀ ਆਏ ਸੀ, ਇੱਕ ਖਡੂਰ ਸਾਹਿਬ ਤੋਂ ਆਏ ਸੀ ਗੁ- ਗੁਰੂ ਘਰ ਤੋਂ, ਬਸ ਦੋ ਪਹੁੰਚੇ ਜੀ ਬਸ, ਹੋਰ ਨਹੀਂ ਕੋਈ ਆਇਆ।
ਹੂੰ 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 ਕੋਈ ਕੋਈ ਇਸ ਤੋਂ ਪਹਿਲਾਂ ਕੋਈ ਮੀਡੀਆ ਕਰਮੀ ਜਾਂ ਕੋਈ ਹੋਰ ਅ, ਜਿਹੜਾ ਹੈਗਾ ਤੁਹਾਡੀ ਗੱਲਬਾਤ ਸੁਣਨ ਵਾਸਤੇ ਪਹੁੰਚਿਆ ਕੋਈ?
ਹਾਂ, ਆਏ ਸੀ ਵਿੱਚ ਬਾਅਦ ਆਉਂਦੇ ਆ, ਐਸਾ ਪਤਾ ਕਰਕੇ ਚਲੇ ਜਾਂਦੇ ਆ, ਕੋਈ ਸਾਨੂੰ ਕਾਰਵਾਈ ਤਾਂ ਲੱਗਦੀ ਨਹੀਂ ਵੀ ਕੀ ਕੀ ਹੋਣਾ ਕੀ ਨਹੀਂ ਹੈ, ਵੀ ਸਾਨੂੰ ਕੋਈ ਫਾਇਦਾ ਹੋਊਗਾ ਕਿ ਨਾ ਹੋਊਗਾ।
ਹੂੰ
ਵੀ ਕੋਈ ਸਮਝੋਂ ਬਾਹਰ ਹੈ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਇੱਕ ਮੇਰੀ ਘਰ ਵਾਲੀ ਹੈ ਜੀ, ਇੱਕ ਮੇਰਾ ਬੇਟਾ, ਇੱਕ ਮੈਂ ਜੀ, ਤਿੰਨ ਜੀ ਹਾਂ।
ਹੂੰ। ਹੂੰ।
ਪਹਿਲਾਂ ਮੇਰਾ ਛੋਟਾ ਬੇਟਾ ਸੀ, ਉਹ ਝੋ ਝੋਨੇ ਸੀਜ਼ਨ ਮੌਕੇ ਅਟੈਕ ਅਟੂਕ ਹੋਣ ਕਰਕੇ ਅਤੇ ਕੋ ਬਿਮਾਰ ਰਹੇ ਉਹ ਅੱਠ ਦਸ ਦਿਨ ਅਤੇ ਛੇ ਸੱਤ ਲੱਖ ਰੁਪਏ ਉਹਨਾਂ 'ਤੇ ਲੱਗਿਆ।
ਹੂੰ। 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 ਹੂੰ।
ਫਿਰ ਆੜ੍ਹਤ ਤੋਂ ਫੜ ਕੇ ਕੋ ਠੇਕਾ ਮੋੜਿਆ, ਕੋ ਪੈਸੇ ਹੋਰ ਲਾਏ ਅਤੇ ਉਹ ਬੱਚਾ ਮੇਰਾ ਖਤਮ ਹੋ ਗਿਆ।
ਹੂੰ। ਹੂੰ।
ਅਤੇ ਚਲੋ ਹੁਣ ਕਿਹਾ ਸੀ ਵੀ ਕਣਕ ਮੌਕੇ ਚਲੋ ਮਾੜੇ ਮੋਟੇ ਦੇ ਦਿਆਂਗੇ ਬਾਣੀਆਂ ਨੂੰ ਅਤੇ ਚੱਲ ਆਪਦਾ ਭਾਰ ਹੌਲਾ ਹੋ ਜਾਊਗਾ ਅਤੇ ਅੱਗੇ ਫਿਰ ਠੇਕੇ 'ਤੇ ਨਾਲ ਵੀ ਜ਼ਮੀਨ ਮਿਲ ਜੂਗੀ।
ਹੂੰ।
ਹੁਣ ਬਾਣੀਆਂ ਲਿਓ ਵੀ ਖਾਤਮੀ ਖੇਡਾ ਵੀ ਅਗਲੇ ਕਹਿਣ ਵੀ ਪੈਸੇ ਲੱਗ ਦਿਓ ਹਿਸਾਬ ਕਿਤਾਬ, ਫਿਰ ਅੱਗੇ ਦੇਵਾਂਗੇ।
ਹੂੰ।
ਇਹ ਇਹ ਚੱਕਰ ਹੈ।
ਹੁਣ ਹੁਣ ਜਿਹੜਾ ਇਸ ਟਾਈਮ ਤੁਸੀਂ ਕੀ ਕਾਰੋਬਾਰ ਕਰਦੇ ਹੋ?
ਬਸ ਖੇਤੀਬਾੜੀ ਆ ਜੀ, ਕੁਛ ਮਾੜੀ ਮੋਟੀ ਸਬਜ਼ੀ ਲਾਈ ਦੀ ਹੈ ਜੀ ਘਰ ਦੇ ਖਰਚੇ ਵਾਸਤੇ, ਅੱਧਾ ਕਿੱਲਾ ਪੰਜ ਕਨਾਲਾਂ ਬਸ, ਉਹ ਵੀ ਸਬਜ਼ੀ ਐਤਕੀ ਖਤਮ ਹੋਈ ਰਹੀ ਹੈ।
ਹੂੰ। ਹੂੰ। ਹੂੰ।
ਗੋਭੀ ਲਾਈ ਸੀ, ਉਹ ਵੀ ਖਤਮ ਹੀ ਗਈ ਹੈ ਅਤੇ ਕੁਛ ਹੋਰ ਸੀ ਮਾੜਾ ਮੋਟਾ, ਉਹ ਵੀ ਜਾਂ ਜਾਣੀ ਕਿ ਕੁਛ ਹੱਥ ਪੱਲੇ ਆਇਆ।
ਹੂੰ। ਸੋ ਦਰਸ਼ਕੋ, ਪਰਿਵਾਰ ਨੇ ਆਪਦੀ ਵਿੱਥ ਹੈ ਜਿਹੜੀ ਉਹ ਤੁਹਾਡੇ ਸਾਹਮਣੇ ਰੱਖਤੀ ਹੈ। ਹੁਣ ਫੈਸਲਾ ਤੁਸੀਂ ਕਰਨਾ ਹੈ ਕਿ ਇਸ ਪਰਿਵਾਰ ਦੀ ਬਾਂਹ ਕਿਵੇਂ ਫੜਨੀ ਹੈ। ਅਸੀਂ ਇਸ ਪਰਿਵਾਰ ਦਾ ਫੋਨ ਨੰਬਰ ਅਤੇ ਇਹਨਾਂ ਦਾ ਖਾਤਾ ਨੰਬਰ ਤੁਹਾਨੂੰ ਨਾਲ ਸਕਰੀਨ 'ਤੇ ਸ਼ੇਅਰ ਕਰ ਦੇਣਾ ਹੈ। ਅਪੀਲ ਅਸੀਂ ਆਪਣੇ ਵੱਲੋਂ ਕਰਦੇ ਹਾਂ ਦਰਸ਼ਕਾਂ ਨੂੰ, ਕਿਉਂਕਿ ਪੰਜਾਬ ਦੇ ਜਿਹੜੇ ਦਾਨੀ ਵੀਰ ਹੈ ਉਹਨਾਂ ਦੇ ਵਿੱਚ ਹੌਸਲੇ ਦੀ ਕੋਈ ਕਮੀ ਨਹੀਂ, ਪੰਜਾਬ ਦੇ ਦਾਨੀਆਂ ਦੀ ਕੋਈ ਕਮੀ ਨਹੀਂ। ਜੇ ਤੁਸੀਂ ਇੱਕ ਇੱਕ ਰੁਪਈਆ ਵੀ ਇਸ ਪਰਿਵਾਰ ਦੀ ਮਦਦ ਕਰਦੇ ਹੋ ਤਾਂ ਪਰਿਵਾਰ ਜਿਹੜੇ ਸਦਮੇ ਵਿੱਚ ਹੈ, ਜਿਹੜੀ ਜਿਹੜਾ ਆਰਥਿਕ ਨੁਕਸਾਨ ਦਾ ਉਹ ਸਾਹਮਣਾ ਕਰ ਰਿਹਾ ਹੈ, ਤਾਂ ਉਹਨਾਂ ਦੀ ਪੂਰਤੀ ਹੋ ਸਕਦੀ ਹੈ। ਭੈਣ ਜੀ ਵੀ ਸਾਡੇ ਨਾਲ ਹੈ, ਉਹਨਾਂ ਨੂੰ ਪੁੱਛਦੇ ਹਾਂ ਜਿਹੜੀ ਪਰਿਵਾਰ ਦੇ ਹਾਲਾਤ ਜਿਵੇਂ ਬਾਈ ਜੀ ਨੇ ਦੱਸੇ ਹੈ, ਕਿੰਨਾ ਹਾਲਾਤਾਂ 'ਚੋਂ ਪਰਿਵਾਰ ਗੁਜ਼ਰਦਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਭੈਣ ਜੀ ਆਪਦਾ ਮਨ ਭਰ ਰਹੇ ਸੀ, ਕਿਉਂਕਿ ਨੌਜਵਾਨ ਬੇਟਾ ਵੀ ਜਿਹੜਾ ਹੈਗਾ ਘਰਾਂ ਘਰੋਂ ਚਲਿਆ ਜਾਂਦਾ ਹੈ। ਆਸਾਂ ਇਹੀ ਹੁੰਦੀਆਂ ਕਿ ਜਦੋਂ ਪਰਿਵਾਰ ਮਿਲ ਜੁਲ ਕੇ ਕੰਮਕਾਰ ਕਰਦਾ, ਕੋਈ ਅੱਗੇ ਵਧਣ ਲਈ ਜਿਹੜੀ ਖੇਤੀ ਵਗੈਰਾ ਕਰਦਾ, ਜਦੋਂ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਹੈਗੇ ਹੈ ਪਰਿਵਾਰ ਨੂੰ ਝੰਜੋੜ ਦਿੰਦੇ ਹੈ ਤਾਂ ਬੜੀਆਂ ਕਠਿਨਾਈਆਂ ਹੁੰਦੀਆਂ। ਕੋਈ ਨਹੀਂ ਭੈਣ ਜੀ, ਮਨ ਨਾ ਭਰੋ। ਜਿਹੜੀ ਜਿਹੜੀ ਕੁਦਰਤੀ ਆਫਤ ਹੈ ਉਹ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ ਗੀ।
ਹਾਂ, ਪਹਿਲਾਂ ਤਾਂ ਬੇਟੇ ਦੀ ਜਨ ਯਾਦ ਆ ਗਈ ਬਹੁਤ। ਪਹਿਲਾਂ ਤਾਂ ਬੇਟਾ ਵੇਖ ਲਾ ਅੱਗ 'ਚ ਫੂਕਿਆ, ਉਹਦੀ ਅੱਗ ਸੇਕੀ, ਹੁਣ ਫਸਲ ਦੀ ਅੱਗ ਸੇਕ ਕੇ ਘਰੇ ਬਹਿ ਗਏ, ਕੋਈ ਸਾਨੂੰ ਸੁੱਝਿਆ ਨਹੀਂ ਜੀ।
ਹੂੰ। ਹੂੰ।
ਬਹੁਤ ਸਾਡੇ ਮੁੰਡਾ ਬੁਰਾ ਹਾਲ ਹੈ, ਸਾਨੂੰ ਤਾਂ ਉੱਥੋਂ ਚੱਕ ਕੇ ਲਿਆਂਦੇ, ਘਰੇ ਆ ਕੇ ਫਿਰ ਟੀਕੇ ਟੂਕੇ ਲਵਾਏ, ਹੁਣ ਮਾੜੇ ਜਿਹੇ ਕਿਤੇ ਹੌਸਲੇ ਅੱਜ ਜੀ ਮਾੜੇ ਮੋਟੇ ਹੋਏ ਆ।
ਹੂੰ। ਹੂੰ।
ਸਾਨੂੰ ਕੋਈ ਹੋਸ਼ ਨਹੀਂ ਸੀਗਾ ਸਾਨੂੰ ਜਦੋਂ ਅਸੀਂ ਅੱਗ ਸੇਕੀ ਫਸਲ ਦੀ, ਪਹਿਲਾਂ ਬੇਟੇ ਦੀ ਅੱਗ ਸੇਕ ਕੇ ਵੇਖ ਲੈ ਤਾਂ ਮਾੜੇ ਜਿਹੇ ਉੱਠੇ ਸੀਗੇ।
ਹੂੰ। ਹੂੰ।
ਵੀ ਚੱਲ ਫਸਲ ਹੋ ਜੂਗੀ, ਵੀ ਚੱਲ ਫੇਰ ਆਹ ਕਰ ਦਿਆਂਗੇ।
ਹੂੰ।
ਤੇ ਸਾਡਾ ਕੋਈ ਵੀ ਨਹੀਂ ਆਹ ਹੁੰਦਾ ਗਾ ਹੱਲ। ਤੇ ਹੁਣ ਅਸੀਂ ਬਸ ਇੱਕ ਮਾੜੇ ਮੋਟੇ ਆਪਦੇ ਤਿੰਨੇ ਮਾਂ ਪੁੱਤ ਤੁਰੇ ਫਿਰਦੇ ਹਾਂ ਜੱਗ ਤੇ ਵੀ ਚੱਲ ਠੀਕ ਆ।
ਆਪਣੇ ਵੱਲੋਂ ਪਰਿਵਾਰ ਦੀ ਜਿਹੜੀ ਵਿੱਥ ਹੈ ਬਾਈ ਜੀ ਨੇ ਦੱਸਤੀ ਹੈ, ਕੋਈ ਜਿਹੜੇ ਦਾਨੀ ਵੀਰ ਹੈ ਜਿਨ੍ਹਾਂ ਨੇ ਹੋ ਸਕਦਾ ਹੈ ਕਿ ਉਹਨਾਂ ਦੀ ਥੋੜ੍ਹੀ ਥੋੜ੍ਹੀ ਮਦਦ ਦੇ ਨਾਲ ਤੁਹਾਡਾ ਨੁਕਸਾਨ ਦੀ ਪੂਰਤੀ ਹੋ ਜੇ, ਕੋਈ ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ ਕਿ ਪਰਿਵਾਰ ਦੀ ਬਾਂਹ ਫੜੋ, ਸਾਡੀ ਬਾਂਹ ਫੜ ਲਓ?
ਹਾਂਜੀ ਹਾਂਜੀ, ਬਾਂਹ ਫੜ ਲਓ ਪਰਿਵਾਰ ਦੀ ਸਾਡੀ ਤਾਂ ਬਹੁਤ ਮਦਦ ਹੋ ਜੂਗੀ, ਜਾਂ ਸਾਡਾ ਹੌਸਲਾ ਵੱਧ ਜੂਗਾ ਇੰਨੇ ਨਾਲ ਹੀ ਤੇ ਜੱਗ ਤੇ। ਚੱਲ ਸਾਡਾ ਜੱਗ ਤੇ ਮੇਰੇ ਮਾਲਕ ਦਾ ਰਹਿ ਜੂਗਾ, ਮੇਰੇ ਬੱਚੇ ਦਾ ਰਹਿ ਜੂਗਾ ਪਰਿਵਾਰ, ਅਸੀਂ ਤੁਰ ਪਾਂਗੇ ਗਾਹਾਂ। ਜੇ ਮਦਦ ਕਿਸੇ ਦੀ ਮਿਲ ਪਊਗੀ ਤਾਂ ਸਾਵਾ ਸਿਰ ਉਹਨਾਂ ਦੇ ਵੀ ਸਾਰਿਆਂ ਦੇ ਹੋ ਜਾਂਦੀ ਹੈ, ਧੰਨ ਭਾਗ ਹੋ ਜਾਂਦਾ।
ਦਰਸ਼ਕੋ, ਜਿਹੜੇ ਭਾਵੁਕ ਪਲ ਹੈ, ਕਿਉਂਕਿ ਜਿਹੜੇ ਨੌਜਵਾਨ ਬੇਟਾ ਪਹਿਲਾਂ ਇਹ ਪਰਿਵਾਰ ਖੋ ਚੁੱਕਾ ਹੈ, ਜਿਵੇਂ ਭੈਣ ਜੀ ਨੇ ਕਿਹਾ ਪਹਿਲਾਂ ਉਹਦੇ ਸਿਵੇ ਦੀ ਅੱਗ ਸੇਕੀ ਹੈ ਅਤੇ ਹੁਣ ਕੁਦਰਤ ਦੀ ਕਰੋਪੀ ਦੀ ਜਿਹੜੀ ਕਣਕ ਦੇ ਵਿੱਚ ਖੜ੍ਹ ਕੇ ਉਹ ਅੱਗ ਸੇਕੀ ਹੈ। ਸੋ ਇਸ ਅੱਗ ਦੇ ਉੱਤੇ ਤੁਸੀਂ ਆਪਣੀ ਮਦਦ ਦਾ ਛਿੱਟਾ ਜ਼ਰੂਰ ਮਾਰਨਾ, ਕਿਉਂਕਿ ਜਿਹੜੇ ਹਿਰਦੇ ਹੈ ਉਹ ਉਸ ਅੱਗ ਦੇ ਨਾਲ ਭੁੰਨੇ ਪਏ ਹੈ। ਸੋ ਉਹ ਤੁਸੀਂ ਆਪਦੀ ਜਿਹੜੀ ਮਿਹਨਤ ਦਾ ਇੱਕ ਇੱਕ ਰੁਪਈਆ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਨੀ ਹੈ। ਇਸ ਅਪੀਲ ਦੇ ਨਾਲ ਅਸੀਂ ਆਸ ਕਰਦੇ ਹਾਂ ਵੀ ਤੁਸੀਂ ਜਿਵੇਂ ਹੋਰਾਂ ਪਰਿਵਾਰਾਂ ਦੀ ਮਦਦ ਕ- ਕੀਤੀ ਹੈ, ਇਸ ਪਰਿਵਾਰ ਦੀ ਵੀ ਜ਼ਰੂਰ ਬਾਂਹ ਫੜਨੀ ਹੈ। ਸੋ ਇਸ ਪਰਿਵਾਰ ਦਾ ਫੋਨ ਨੰਬਰ ਅਤੇ ਅਕਾਊਂਟ ਅਸੀਂ ਜਿਹੜਾ ਹੈਗਾ ਤੁਹਾਨੂੰ ਜਿਹੜਾ ਸਕਰੀਨ ਦੇ ਉੱਤੇ ਜ਼ਰੂਰ ਸ਼ੇਅਰ ਕਰ ਦੇਵਾਂਗੇ, ਤਾਂ ਜੋ ਜਿਹੜੇ ਸ- ਦਾਨੀ ਸੱਜਣ ਨੇ, ਦਾਨੀ ਵੀਰ ਨੇ, ਉਹ ਇਸ ਪਰਿਵਾਰ ਦੀ ਬਾਂਹ ਫੜ ਕੇ ਇਹਨਾਂ ਪਰਿਵਾਰਾਂ ਨੂੰ ਇਸ ਸਦਮੇ ਚੋਂ ਜ਼ਰੂਰ ਕੱਢਣਗੇ।